ਲਿਆਂਦੀ ਜੀ ਦਵਾਈ?
ਤਿੰਨ ਚਾਰ ਲੈ ਆਂਦੀ।
ਕੀ ਕਿਹੜੇ ਡਾਕਟਰ ਕੋਲ ਲੈ ਕੇ ਆਏ?
ਬੀਪੀ ਘਟਿਆ ਸੀ ਚਾਵਲੇ ਕੋਲ।
ਚਾਵਲੇ ਕੋਲ।
ਬੀਪੀ ਡਾਊਨ ਹੋ ਗਿਆ।
ਕੀ ਚੈੱਕ ਕੀਤਾ ਉਹਨਾਂ ਨੇ?
ਚੈੱਕ ਕੀਤਾ, ਬੀਪੀ ਡਾਊਨ ਹੈ।
ਬੀਪੀ ਡਾਊਨ, ਬੁਖਾਰ ਹੈਗਾ?
ਬੁਖਾਰ ਨਹੀਂ ਹੈਗਾ।
ਹਾਂ।
ਬੀਪੀ ਡਾਊਨ ਹੋਇਆ।
ਅੱਛਾ।
ਆਹ ਦੇਤੀ ਗੋਲੀ ਵਧੀਆ, ਚਲੋ ਠੀਕ ਹੋ ਗਿਆ।
ਬੀਪੀ ਡਾਊਨ ਤਾਂ ਹੀ ਤੁਹਾਨੂੰ ਬੁਖਾਰ ਬੁਖਾਰ ਲੱਗਦਾ ਸੀ ਨਾ। ਕਿਹੜੀ ਕਿਹੜੀ ਦਿੱਤੀਆਂ ਦਵਾਈਆਂ?
ਠੰਡ ਠੰਡ ਲੱਗਦੀ ਆ ਤੇ ਥਕਾਵਟ ਮਹਿਸੂਸ ਹੁੰਦੀ।
ਹਮ। ਉਹ ਜਦੋਂ ਬੀਪੀ ਡਾਊਨ ਹੋਵੇ ਨਾ, ਉਹਦੇ ਨਾਲ ਵੀ ਹੋ ਜਾਂਦਾ। ਇੱਕ ਮੌਸਮ ਹੈਗਾ, ਮੌਸਮ ਦਾ ਵੀ ਥੋੜ੍ਹਾ ਫਰਕ ਹੈ ਨਾ, ਉਹਦਾ ਕਰਕੇ ਹੁੰਦਾ। ਮੇਰਾ ਤੇ ਆਪ ਸਿਰ ਦਰਦ ਕਈ ਵਾਰੀ ਕਰਨ ਲੱਗ ਪੈਂਦਾ।
ਠੰਡ ਲੱਗਦੀ, ਠੰਡ ਬਹੁਤ ਲੱਗਦੀ। ਮੈਂ ਤਾਂ ਇੰਨਾ ਨਹਾਤੀ ਨਹੀਂ, ਬਹੁਤ ਠੰਡ ਲੱਗਦੀ।
ਹਮ।
ਮੈਂ ਕਿਹਾ ਬੁਖਾਰ ਚੜ੍ਹਿਆ, ਪਰ ਬੁਖਾਰ ਨਹੀਂ ਹੈਗਾ, ਬੀਪੀ ਡਾਊਨ ਹੋਇਆ।
ਆਈ ਆ।
ਕੀ ਲੈ ਕੇ ਆਈ?
ਇੱਕ ਚੀਜ਼ ਲੈ ਕੇ ਆਈ ਆ, ਗੈਸ ਕਰੋ ਕੀ ਹੋਊਗਾ ਇਹਦੇ 'ਚ।
ਹਾਂਜੀ।
ਇਹਦੇ ਵਿੱਚ ਗੈਸ ਕਰੋ ਕੀ ਹੋਊਗਾ।
ਇਹਦੇ
ਇਹਦੇ ਵਿੱਚ ਕੀ ਹੋਊਗਾ?
ਇਹਦੇ ਵਿੱਚ
ਲਿਫਾਫਾ ਨਹੀਂ, ਮੈਂ ਲਿਫਾਫਾ ਕਿਸੇ ਹੋਰ ਦਾ, ਵਰਦੀ ਪੁਆਇੰਟ ਦਾ ਵਾ।
ਇਹਦੇ ਵਿੱਚ ਜੁੱਤੀ ਹੋਊ।
ਤੂੰ ਦੱਸ ਹਰਪ੍ਰੀਤ, ਇਹਦੇ ਵਿੱਚ ਕੀ ਹੋਊਗਾ?
ਜੁੱਤੀ।
ਇਹਦੇ 'ਚ ਕੀ ਹੋਊਗਾ?
ਜੁੱਤੀ ਜੁੱਤੀ।
ਤੁਹਾਨੂੰ ਕਿੱਦਾਂ ਪਤਾ?
ਪਤਾ
ਡੱਬੇ ਤੋਂ ਪਤਾ ਲੱਗਦਾ, ਡੱਬੇ ਤੋਂ।
ਜੇ ਕੁਝ ਹੋਰ ਹੋਇਆ ਫੇਰ? ਨਹੀਂ, ਵਰਦੀ ਪੁਆਇੰਟ ਦੀ ਮੈਂ ਤਾਂ ਬਾਹਰ ਲਾਇਆ, ਮੈਂ ਤਾਂ ਲਿਫਾਫਾ ਲਾਤਾ ਸੀ। ਦੱਸੋ
ਡੱਬੇ ਤੋਂ ਪਤਾ ਲੱਗਦਾ ਆ। ਨਹੀਂ, ਜੋੜਾ ਨਹੀਂ, ਕੋਈ ਹੋਰ ਹੀ ਆ।
ਕੀ ਹੋਊਗਾ?
ਕੁਛ ਹੋਰ ਹੀ ਆ।
ਜਸਪ੍ਰੀਤ, ਗੈਸ ਕਰ, ਇਹਦੇ 'ਚ ਕੀ ਹੋਊਗਾ?
ਪਤਾ ਨਹੀਂ ਕੀ ਹੈ।
ਡੱਬੇ 'ਚ ਕੀ ਹੋਊਗਾ? ਏਦਾਂ ਵੇਖ ਕੇ ਦੱਸਣਾ, ਵੇਖ ਕੇ ਦੱਸਣਾ ਕੀ ਹੋਊਗਾ।
ਭਾਰਾ ਜਿਹਾ, ਪਤਾ ਨੀ ਕੀ ਹੈ।
ਹੈ ਹੱਥ ਉਹਦਾ ਦੱਸੋ, ਉਦਾਂ ਉਦਾਂ
ਹੱਥ ਨਹੀਂ ਲਾਉਣਾ। ਉਹ ਤਾਂ ਚੁੱਕੋ ਚੁੱਕੋ ਤਰ੍ਹਾਂ।
ਦੱਸੋ ਕੀ ਹੋਊਗਾ?
ਭਾਰਾ ਜਿਹਾ ਹੈ ਕੁਛ। ਜੁੱਤੀ ਦਾ ਡੱਬਾ।
ਆਓ ਚਲੋ ਵੇਖਦੇ ਹਾਂ ਕੀ ਹੈ। ਖੋਲੋ ਭਲਾ ਕੀ ਨਿਕਲੂ ਵਿੱਚੋਂ।
ਖੋਲ੍ਹਣਾ ਭਲਾ।
ਜੁੱਤੀ ਦਾ ਹੀ ਆ ਡੱਬਾ।
ਖੋਲੋ ਭਲਾ ਕੀ ਨਿਕਲਦਾ ਵਿੱਚੋਂ, ਦੇਖਦੇ ਹਾਂ।
ਭਾਰਾ ਜਿਹਾ, ਪਤਾ ਨੀ ਕੀ ਹੈ। ਭਾਰ ਆ। ਉਹ ਕਿਆ ਕਿੰਨੀ ਸੋਹਣੀ ਜੁੱਤੀ ਨਿਕਲੀ।
ਯੈਸ, ਜੁੱਤੀ ਲੈ ਕੇ ਆਈ ਮੈਂ ਕਿਹਾ ਦਿਖਾਵਾਂ।
ਆਹ ਜੁੱਤੀ ਕਿੰਨੇ ਦੀ ਆਈ?
ਕੱਢੋ ਵਿੱਚੋਂ।
ਕਿੰਨੇ ਦੀ ਆਈ ਜੁੱਤੀ?
ਮੈਂ ਕਿਹਾ ਚੱਲ ਵਿਆਹ ਤੇ ਪਾਵਾਂਗੇ,
ਅੱਛਾ, ਠੀਕ ਆ।
ਤਾਂ ਲੈ ਕੇ ਆਈ ਆ। ਹੂੰ, ਸੋਹਣੀ ਆ?
ਪੰਜ ਸੌ, ਬਹੁਤ ਵਧੀਆ। ਪੰਜ ਸੌ ਦੀ ਆਈ?
ਨਹੀਂ, ਪੰਜ ਸੌ ਦੀ ਆਈ ਹੈ।
ਹਜ਼ਾਰ ਦੀ ਆਈ?
ਆ ਦੇਖੋ, ਇਹ ਉਹ ਜੁੱਤੀ ਲੈ ਕੇ ਆਈ ਮੈਂ।
ਵਿਆਹ ਤੇ ਜਾਣਾ ਹੈ, ਵਿਆਹ ਤੇ ਜਾਣਾ, ਤਿਆਰੀਆਂ ਕਰਨੀਆਂ ਪੈਣੀਆਂ ਹੈ।
ਸੋਹਣੀ ਹੈ ਨਾ? ਸੋਹਣੀ ਹੈ ਨਾ?
ਸੂਟ ਬਣਾਓ, ਜੁੱਤੀ, ਜੋੜੇ ਲਿਆਓ, ਕੱਪੜੇ ਬਣਾਉਣੇ ਪੈਣੇ ਆ।
ਹਮ। ਇੱਥੇ ਇਹਦੇ ਵਿੱਚ ਨਹੀਂ, ਕੈਮਰੇ 'ਚ ਵਧੀਆ ਨਹੀਂ ਆਉਂਦੀ, ਉੱਦਾਂ ਸੋਹਣੀ ਆ।
ਖਰਚਾ ਬਹੁਤ ਆ ਜਾਂਦਾ ਵਿਆਹ ਵੇ- ਵੇਖਣ ਤੇ ਖਰਚਾ ਬਹੁਤ ਹੋ ਜਾਂਦਾ।
ਹੂੰ, ਚ ਰੱਖ ਦੇ।
ਜਾਂ ਪਾ ਦੇ ਜੋੜੇ।
ਸੂਟ ਮੈਂ ਨਾ ਕਿਸੇ ਦਿਨ ਦੇਖਣੇ ਆ ਕੱਢ ਕੇ ਕਿਹੜਾ ਪਾਉਣਾ। ਸੂਟ ਕਾਫੀ ਹੈਵੀ ਹੈਗੇ ਮੇਰੇ ਕੋਲ।
ਜੇ ਹੈਗੇ ਤੇ ਘਰੋਂ।
ਬੜੇ ਦਿਨ ਹੋ ਗਏ ਸੀ ਤੇ ਆ ਇਹਦੇ ਵਿੱਚ ਲਾਇਆ, ਦੇਖਿਓ ਹੋ ਹੀ ਗਿਆ ਗਰੋ। ਪਹਿਲੋਂ ਇੱਕ ਦੋ ਵਾਰੀ ਲਾਇਆ ਸੀ ਤੇ ਨਹੀਂ ਹੋਇਆ ਸੀ ਗਰੋ, ਪਰ ਇਸ ਵਾਰ ਫਿਰ ਮੈਂ ਲਾ ਕੇ ਵੇਖਿਆ, ਮੈਂ ਕਿਹਾ ਵੇਖਦੇ ਹਾਂ ਗਮਲੇ ਦੇ ਵਿੱਚ ਜੇ ਗਰੋ ਹੋ ਗਏ ਜਿਵੇਂ ਤੇ। ਪਰ ਹੁਣ ਇਸ ਵਾਰ ਪੱਤੀਆਂ ਨਿਕਲੀਆਂ। ਪਿਛਲੀ ਵਾਰ ਮੈਂ ਲਾਇਆ ਸੀ ਸਰਦੀ 'ਚ ਤੇ ਇਹਦੇ ਵਿਚਲੀਆਂ ਪੱਤੀਆਂ ਜਿਹੜੀਆਂ ਨਾ, ਆਹ ਵਾਲੀਆਂ ਨਹੀਂ ਸੀ ਨਿਕਲੀਆਂ, ਸਿਰਫ ਆਹੀ ਆਹ ਵਾਲੇ ਜਿਹੜੇ ਇੱਦਾਂ ਦੇ ਨਾ, ਜਿਹੜਾ ਪਲਾਂਟ ਆ ਇੱਦਾਂ ਇੱਦਾਂ ਦੇ ਹੋਏ ਸੀ ਬਸ, ਵੱਡੇ ਵੱਡੇ ਹੋ ਗਏ ਤੇ ਆਹ ਵਿਚਲੀਆਂ ਆਹ ਜਿਹੜੀਆਂ ਪੱਤੀਆਂ ਨਹੀਂ ਸੀ ਹੋਈਆਂ ਆਹ ਜਿਹੜੀਆਂ। ਇਸ ਵਾਰ ਬਹੁਤ ਸੋਹਣਾ ਹੋ ਗਿਆ ਪੁਦੀਨਾ ਧਨੀਆ। ਅੱਗੇ ਇਹਦੇ ਵਿੱਚ ਪੁਦੀਨਾ ਲਾਇਆ ਸੀ, ਹੁਣ ਧਨੀਆ ਲਾਇਆ। ਜੇ ਇਸ ਵਾਰ ਗਰੋ ਹੋ ਗਿਆ ਤੇ ਫਿਰ ਹੋਰ ਲਿਆ ਕੇ ਨਾ ਗਮਲੇ ਉਹਨਾਂ ਦੇ ਵਿੱਚ ਲਾਵਾਂਗੇ ਪਾਲਕ ਤੇ ਮਿਰਚਾਂ ਦੇ ਬੂਟੇ ਜੇ ਹੋ ਗਏ ਤੇ। ਜੇ ਆ ਹੋ ਗਿਆ ਇਸ ਵਾਰ ਤੇ ਫਿਰ ਦੇਖਦੇ ਹਾਂ ਜੇ ਵੱਡਾ ਹੁੰਦਾ ਜਾਂ ਕਿੱਦਾਂ ਵਾ ਜੇ। ਮੈਨੂੰ ਬਹੁਤ ਸ਼ੌਂਕ ਆ ਵੈਸੇ ਗਮਲਿਆਂ 'ਚ ਲਾਉਣ ਦਾ ਇੱਦਾਂ ਸਬਜ਼ੀਆਂ ਵਗੈਰਾ, ਪਰ ਇਹ ਆ ਕਿ ਇੱਕ ਦੋ ਵਾਰੀ ਮੈਂ ਲਾਈਆਂ ਸੀ ਤੇ ਹੋਈਆਂ ਨਹੀਂ ਬਹੁਤੀਆਂ ਵਧੀਆ। ਜਿੱਦਾਂ ਗਮਲੇ ਵੀ ਕਾਫੀ ਸੀ, ਹੁਣ ਤਾਂ ਚਾਰ ਹੀ ਰਹਿ ਗਏ ਨਾ, ਫਿਰ ਉਹ ਗਮਲੇ ਵੀ ਫਿਰ ਮੈਂ ਚੁਕਵਾ ਦਿੱਤੇ ਜ਼ਿਆਦਾ ਗਮਲੇ, ਜਦੋਂ ਹੋਇਆ ਨਹੀਂ ਸੀ ਕੁਛ ਵਿੱਚ। ਪਰ ਇਸ ਵਾਰ ਮੈਂ ਹੁਣ ਲਾ ਕੇ ਦੇਖਿਆ ਵਾ ਤੇ ਆ ਹੋ ਗਿਆ ਵਾ। ਹੁਣ ਮੈਂ ਦੇਖਦੀ ਵੱਡੇ ਗਮਲੇ ਲਿਆ ਕੇ ਨਾ, ਵੱਡੇ ਖੁਰਲੀ ਵਾਲੇ ਜਿਹੜੇ ਹੁੰਦੇ ਆ, ਉਹਨਾਂ ਵਿੱਚ ਮਿੱਟੀ ਪਾ ਕੇ ਤੇ ਫਿਰ ਉਹਨਾਂ ਵਿੱਚ ਲਾ ਕੇ ਦੇਖਦੇ ਜੇ ਹੋ ਗਏ ਤਾਂ। ਆ ਇੱਧਰ ਮੈਂ ਕੱਲ੍ਹ ਲਸਣ ਛਿੱਲਦੀ ਸੀ ਤੇ ਥੋੜ੍ਹੇ ਜਿਹਾ ਬਚੀਆਂ ਤੁਰੀਆਂ ਤੇ ਮੈਂ ਇਹਦੇ ਵਿੱਚ ਲਾ ਦਿੱਤੀਆਂ, ਜੇ ਤਾਂ ਭੂਕਾਂ ਜਿਹੀਆਂ ਬਣ ਜਾਣਗੀਆਂ ਤਾਂ ਵਧੀਆ ਚਲੋ ਇਹ ਵੀ। ਪੱਗ ਬੰਨ੍ਹ ਲਾ ਤੇ ਚਲ ਜਾ। ਪਹਿਲੀ ਗੱਲ ਤਾਂ ਉਹਨੇ ਸਰਵਿਸ ਕਰਕੇ ਨਹੀਂ ਦੇਣੀ, ਜੇ ਕਰ ਦਿੱਤੀ ਫਿਰ ਪੈਟਰੋਲ ਪਵਾ ਲਿਆਈ ਨਾਲ ਹੀ ਤੇ ਨਾਲ ਹੀ ਹਵਾ ਭਰਾ ਲਿਆਈ। ਆਉਣ ਲੱਗਾ ਮੈਨੂੰ ਫੋਨ ਕਰਕੇ ਦੱਸਣਾ ਉਹਨਾਂ ਨੇ ਕੀ ਕਿਹਾ, ਚੰਗਾ? ਜਿੱਦਾਂ ਕਹਿਣਗੇ ਨਾ ਫੋਨ ਕਰਦੀ, ਫਿਰ ਮੈਂ ਤੈਨੂੰ ਦੱਸ ਦੂੰਗੀ। I card ਨਾਲ ਲੈ ਚੱਲਿਆ, I card ਨਾਲ ਲੈ ਚੱਲਿਆ ਈ ਦੁਕਾਨ ਤੇ ਚੱਲਿਆ, I card ਨਾਲ ਲੈ ਚੱਲਿਆ ਈ।
ਆਈ ਕੱਢ ਪਾ ਕੇ ਦੇ ਦੇ ਮੁੰਡਾ
ਆਹੋ, ਬਾਂਹ 'ਚ ਪਾ ਕੇ ਤੁਰਿਆ ਜਾਂਦਾ ਸੀ। ਕੁਰਕੁਰੇ ਖਾਣੇ ਕਹਿੰਦਾ, ਮੈਂ ਕਿਹਾ ਲੈ ਆ ਜਾ ਦੁਕਾਨ ਤੋਂ ਫਿਰ।
ਲਿਆ ਦੋ ਪੈਸੇ।
ਨਹੀਂ, ਸਕੂਟਰੀ ਦੇ ਆ ਨਾ ਤੂੰ।
ਪੈਸੇ ਬਾਅਦ ਚ ਦੇ।
ਸਕੂਟਰੀ ਦੇ ਆ ਤੇ ਜਦੋਂ ਲੈਣ ਜਾਵਾਂਗੇ ਫਿਰ ਪੈਸੇ ਦੇ ਦਿੰਦੇ। ਜਾ ਲੈ ਜਾ, ਫੋਨ ਲੈ ਜਾ ਨਾਲ ਆਪਣਾ। ਖੋਲ ਲੈ ਚੰਗੀ ਤਰ੍ਹਾਂ ਗੇਟ। ਗੇਟ ਤੇ ਖੋਲਿਆ ਨਹੀਂ।
ਗੇਟ ਖੋਲ, ਪਾਣੀ ਆ ਗਿਆ ਵਾ। ਇਹਨਾਂ ਦੀ ਮੈਂ ਹੁਣੇ ਯੂਨੀਫਾਰਮ ਧੋ ਦੇਣੀ ਆ।
ਪਾਣੀ ਪੰਜ ਵਜੇ ਆ ਜਾਂਦਾ, ਪਾਣੀ ਬਹੁਤ ਜ਼ਿਆਦਾ।
ਯੂਨੀਫਾਰਮ ਹੁਣੇ ਧੋ ਦੇਣੀ ਆ, ਬਾਅਦ 'ਚ ਸਵੇਰ ਨੂੰ ਨਾ ਜ਼ਿਆਦਾ ਕੱਪੜੇ ਹੋ ਜਾਂਦੇ, ਫਿਰ ਧੋਤੇ ਨਹੀਂ ਜਾਂਦੇ।
ਦੋ ਪੈਕਟ ਆ ਗਏ।
ਹੁਣ ਦੇ ਹੁਣੇ ਧੋ ਲੈਨੇ ਆ। ਕੀ ਲੈ ਕੇ ਆਇਆ? ਕੀ ਲੈ ਕੇ ਆਇਆ? ਕਿਹੜੇ ਆ? ਖਾ ਲਾ। ਇਹਦੇ ਵਿੱਚ ਟਿਫਨ ਦੀ ਡੱਬੀ ਸੀ ਤੇ ਮੈਂ ਕੱਢ ਲਈ ਆ। ਡੱਬੀ ਕੱਢ ਕੇ ਮੈਂ ਉੱਤੇ ਰੱਖਤੀ ਤੇ ਆਹ ਲਿਫਾਫੇ ਆ। ਕਾਹਦੀ ਸਬਜ਼ੀ ਬਣਾਉਣ ਲੱਗੀ?
ਚਿੱਟੇ ਛੋਲੇ।
ਚਿੱਟੇ ਛੋਲੇ।
ਹਾਂਜੀ।
ਅੱਛਾ। ਮੈਂ ਨਾ ਉਹਨੂੰ ਕਿਹਾ ਹਰਪ੍ਰੀਤ ਨੂੰ, ਮੈਂ ਕਿਹਾ ਬੋਤਲ ਲੈ ਜਾ, ਇਹਦੇ ਵਿੱਚ ਤੇਲ ਪਵਾ ਲਈ, ਪੈਟਰੋਲ।
ਲੈ ਕੇ ਨਹੀਂ ਗਿਆ?
ਨਹੀਂ, ਕਹਿੰਦਾ ਹੁਣ ਪਾ ਕੇ ਨਹੀਂ ਦਿੰਦੇ। ਫਿਰ ਆ ਸੁੱਟ ਦਈਏ ਆਪਾਂ ਬੋਤਲ।
ਕਿਉਂ?
ਕਹਿੰਦੇ ਪਾ ਕੇ ਨਹੀਂ ਦਿੰਦੇ।
ਦੁੱਧ ਦੁੱਧ ਦੀਆਂ ਭਰ ਭਰ ਰੱਖਾਂਗੇ।
ਹੂੰ। ਕਹਿੰਦਾ ਉਦਾਂ ਹੀ ਪਵਾ ਲਿਆਉਣਾ, ਹੁਣ ਨਹੀਂ ਪਾ ਕੇ ਦਿੰਦੇ।
ਦੁੱਧ ਪਾਵਾਂ।
ਮੈਂ ਤੇ ਇੱਕ ਦਿਨ ਪੈਟਰੋਲ ਪਵਾ ਕੇ ਲਈ ਸੀ ਨਾ, ਤੇ ਉਹ ਤਾਂ ਕੋਈ ਪਵਾਉਣ ਡਿਆ ਸੀ ਇਤਰੀ ਬੋਤਲ 'ਚ।
ਪਾ ਦਿੰਦੇ ਆ ਬੱਚਿਆਂ ਨੂੰ ਪਾ ਦਿੰਦੇ।
ਪਤਾ ਨਹੀਂ ਕੀ ਹਿਸਾਬ ਆ ਉਹਨੂੰ।
ਪਾ ਦਿੰਦੇ।
ਪਾਣੀ ਆ ਗਿਆ, ਮੈਂ ਯੂਨੀਫਾਰਮ ਧੋਵਾਂ ਇਹਨਾਂ ਦੀਆਂ।
ਪਾਣੀ ਬਹੁਤ ਆਉਂਦਾ।
ਕੀ ਦੇਖਦਾ? ਕਾਰਟੂਨ ਦਿਖਾਈ ਇੱਕ ਮਿੰਟ, ਕੀ ਖਾਣ ਡਿਆ? ਟੇਸਟ ਕਰਾ। ਤੂੰ ਕੁਛ ਹੋਰ ਲੈ ਕੇ ਆਇਆ? ਕੁਰਕੁਰੇ ਹੀ ਆ। ਕਦੀ ਕਦੀ ਖਾਇਆ ਕਰੋ ਪੈਕਟ, ਚੰਗਾ, ਚੰਗੇ ਨਹੀਂ ਹੁੰਦੇ ਜ਼ਿਆਦੇ।
ਧਰਨ ਡਈ ਨਾ।
ਜਸਪੀ, ਗੇਟ ਖੋਲ ਕੇ ਹਰਪ੍ਰੀਤ ਆਇਆ।
ਸਬਜ਼ੀ ਬਣਾਉਣ ਡਈ ਆ ਤੇ ਤੜਕਾ ਨਾ ਕਰਦੇ, ਮਿਰਚਾਂ ਪਾਉਣੀਆਂ।
ਆ ਗਏ। ਨਹੀਂ ਹੋਈ ਸਰਵਿਸ। ਸ਼ਾਮ ਹੋ ਗਈ ਨਾ, ਲੇਟ ਹੋ ਗਿਆ ਹੁਣ। ਨਹੀਂ ਹੋਈ ਸਰਵਿਸ। ਕੀ ਕਹਿੰਦੇ?
ਆਂਦੇ ਜੇ ਹੁਣ ਦੇਖਦੇ ਆ ਸਵੇਰੇ।
ਸਵੇਰੇ ਚੇਤਾ ਭੁੱਲ ਗਿਆ ਨਾ, ਉਦੋਂ ਚਾਰ ਕੁ ਵਜੇ ਸਗੋਂ ਤੈਨੂੰ ਭੇਜ ਦੇਣਾ ਸੀ ਤੇ ਉਦੋਂ ਉਹਨਾਂ ਨੇ ਹੋ ਜਾਣੀ ਹੈ। ਫੇਰ ਕਿੱਥੋਂ ਆਇਆ? ਵਾਹਵਾ ਟਾਈਮ ਲਾਇਆ।
ਹੈਂ?
ਕਿੱਥੋਂ ਆਇਆ? ਵਾਹਵਾ ਟਾਈਮ ਲਾਇਆ।
ਪਹਿਲਾਂ ਮੈਂ ਗਿਆ ਇੱਧਰ, ਉੱਥੇ ਇੱਧਰੋਂ ਰਾਹ ਪੁੱਟਣ ਦੇ ਸੀ ਗਲੀਆਂ 'ਚ।
ਅੱਛਾ। ਅੱਛਾ।
ਤੇ ਉਧਰੋਂ ਦੀ ਮੁੜ ਕੇ ਫਿਰ ਮੈਂ ਸਬ ਆ ਫਿਰ ਮੈਂ ਸਬਜ਼ੀ ਮੰਡੀ ਵੱਲ ਦੀ ਗਿਆ।
ਮੰਡੀ ਵੱਲ ਦੀ? ਨਹੀਂ, ਸਬਜ਼ੀ ਮੰਡੀ ਵੱਲ ਦੀ ਰਾਹ ਪੁੱਟਦੇ ਸੀ?
ਨਾ, ਇੱਧਰਲੇ ਚੌਂਕ ਚੁੱਲ੍ਹੇ ਵਾਲੇ ਬੰਨੇ।
ਅੱਛਾ ਅੱਛਾ।
ਜਾਂਦਾ ਮੈਂ ਦੀ ਗਿਆ ਨਾ, ਤੇ ਐਂ ਦੀ ਗਿਆ ਇੱਧਰ ਰਾਹ ਫੜਦੇ, ਇੱਧਰੋਂ ਮੁੜ ਕੇ ਫਿਰ ਬਾਜ਼ਾਰ ਦੇ ਵਿੱਚ ਦੀ ਸਿੱਧਾ ਸਬਜ਼ੀ ਮੰਡੀ ਥਾਣੀ।
ਅੱਛਾ।
ਤੇ ਉੱਥੇ ਜਾ ਕੇ ਮੈਂ ਪੁੱਛਿਆ ਉਹਨੂੰ, ਤੇ ਉਹ ਭਾਊ ਆਂਦਾ ਕਿ ਜੇ ਹੁਣ ਤੁਸੀਂ ਦੇ ਕੇ ਗਏ ਤੇ ਤੁਹਾਨੂੰ ਮਿਲੂਗੀ ਸਵੇਰੇ।
ਹੂੰ। ਹੂੰ।
ਮੈਂ ਕਿਹਾ ਸਵੇਰੇ ਨਹੀਂ ਚਾਹੀਦੀ, ਫਿਰ ਮੈਂ ਸਵੇਰੇ ਆ ਕੇ ਦੇ
ਹੁਣ ਮੈਂ ਕੀ ਕਰਾਂ? ਮੈਨੂੰ ਇਹ ਸੀ ਵੀ ਚੱਲ ਹੁਣ ਸਰਵਿਸ ਹੋ ਜਾਂਦੀ ਨਾ, ਤੇਲ ਪਵਾ ਲਿਆਉਂਦੇ। ਤੇ ਹੁਣ ਚੱਲ ਮੈਂ ਫਿਰ ਪੈਟਰੋਲ ਸਵੇਰੇ ਪਵਾ ਲੂੰਗੀ ਫਿਰ।
ਆਹੋ।
ਤੇ ਬਾਅਦ 'ਚ ਇਹ ਆ ਕਿ ਜਦੋਂ ਸਰਵਿਸ ਕਰਨ ਲੱਗਦੇ ਨਾ, ਪੈਟਰੋਲ ਕੱਢ ਲੈਂਦੇ, ਮੈਨੂੰ ਲੱਗਦਾ ਕਿੰਨਾ ਹੀ ਘੱਟ ਹੋ ਜਾਂਦਾ। ਕੱਢਦੇ ਆ ਨਾ?
ਹੂੰ, ਕਰਦੇ ਆ।
ਕੱਢ ਲੈਂਦੇ ਹੋਣੇ ਨਾ, ਇਹ ਇਹੋ ਹੀ ਕੱਢ ਕੇ ਤੇ ਫਿਰ ਮੈਨੂੰ ਲੱਗਦਾ ਸਰਵਿਸ ਕਰ ਦਿੰਦੇ। ਚੱਲ ਦੇਖਦੇ ਆ ਸਵੇਰੇ ਫਿਰ ਹੁਣ। ਜਸਪ੍ਰੀਤ, ਕੰਮ ਕਾਰ ਨਹੀਂ ਕੋਈ ਮਿਲਿਆ ਸਕੂਲੋਂ? ਹੈਂ?
ਨਹੀਂ।
ਪੜ੍ਹ ਲੈਂਦੇ ਕੋਈ ਨਾ ਕੋਈ।
ਕੰਮ ਨਹੀਂ ਮਿਲਿਆ ਕੋਈ।
ਕੀ ਕਹਿਣ ਡਿਆ ਜਸਪ੍ਰੀਤ ਚੌਲਾਂ ਦਾ?
ਕਹਿੰਦਾ ਰੰਗ ਨਹੀਂ ਪਾਉਣਾ, ਮੈਂ ਤਾਂ ਆਪਣੇ ਬਣਾਈ ਸੋਹਣੇ ਬਣੇ ਹਨਾ।
ਅੱਛਾ।
ਤੇ ਸੋਹਣੇ ਲੱਗਣਗੇ।
ਚਿੱਟੇ ਕਿੰਨਾ ਖਾਣੇ ਆ?
ਚਿੱਟੇ ਖਾਣੇ ਆ, ਆਲੂ ਦਿਸਣੇ ਚਾਹੀਦੇ।
ਇਹ ਨਹੀਂ ਖਾਣੇ ਨਾ?
ਆਲੂ ਦਿਸਣੇ ਚਾਹੀਦੇ।
ਅੱਛਾ। ਹਰਪ੍ਰੀਤ ਪੜ੍ਹਨ ਡਿਆ, ਤੂੰ ਵੀ ਪੜ੍ਹ ਲੈ ਜਸਪ੍ਰੀਤ।
ਆ ਬੰਦ ਕਰ ਦੋ ਟੀਵੀ।
ਕਿਹੜੇ ਚੌਲ ਖਾਣੇ? ਚਿੱਟੇ?
ਆ ਟੀਵੀ ਬੰਦ ਕਰ ਦੋ।
ਚਿੱਟੇ ਚੌਲ ਖਾਣੇ?
ਹਾਂਜੀ।
ਇਹ ਨਹੀਂ ਪਸੰਦ ਪੀਲੇ ਵਾਲੇ? ਹੈਂ?
ਨਹੀਂ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਜਸਪ੍ਰੀਤ, ਇੱਕ ਬੁਝਾਰਤ ਆ।
ਹਮ।
ਆ ਸੀ ਉਹ ਗਈ।
ਨਿਗਾਹ।
ਯੈਸ। ਜਸਪ੍ਰੀਤ, ਦੱਸ ਤੂੰ ਕਿਹੜੀ ਮੈਨੂੰ ਬੁਝਾਰਤ ਕਹਿ ਰਿਹਾ ਸੀ?
ਨਿੱਕਾ ਜਿਹਾ ਕਾਕਾ ਸਾਰੇ ਘਰ ਦਾ ਰਾਖਾ।
ਆ ਤਾਲਾ। ਯੈਸ। ਇਹ ਨਾ ਮੈਨੂੰ ਤਾਂ ਯਾਦ ਆ ਗਿਆ, ਆਪਾਂ ਗੁਰਮਨ ਹੋਣਾਂ ਦੇ ਘਰ ਨਹੀਂ ਸੀ ਗਿਆ ਉੱਥੇ, ਹਨਾ?
ਹੂੰ।
ਤੇ ਉਹਨੂੰ ਨਾ ਬੜਾ ਹੀ ਉਹਨੂੰ ਇੰਟਰਸਟ ਆ ਗੁਰਮਨ ਨੂੰ ਕਿ ਮੈਨੂੰ ਕੋਈ ਨਾ ਕੋਈ ਬੁਝਾਰਤਾਂ ਪਾਵੇ ਤੇ ਜਾਂ ਫਿਰ ਮੈਨੂੰ ਕੋਈ ਨਾ ਕੋਈ ਕੋਈ ਸਟੋਰੀ ਸੁਣਾਵੇ।
ਹਾਂ।
ਜਦੋਂ ਵੀ ਉਹਦੇ ਕੋਲ ਜਾਈਏ ਨਾ, ਉਹਨੇ ਕਹਿਣਾ, ਮਾਸੀ ਜੀ, ਮੈਨੂੰ ਨਾ ਮੈਨੂੰ ਰਾਤ ਨੂੰ ਕੋਈ ਸਟੋਰੀ ਸੁਣਾ ਦਿਓ ਜਾਂ ਫਿਰ ਮੈਨੂੰ ਕੋਈ ਬੁਝਾਰਤ ਪਾਓ।
ਹੂੰ।